ਤੀਹ ਮਾਰਚ ਤੋਂ ਮਹਾਮਾਈ ਦੇ ਨਵਰਾਤਰੇ ਸ਼ੁਰੂ ਹੋ ਗਏ ਹਨ। ਇਸੇ ਤਹਿਤ ਹੀ ਸੰਗਤਾਂ ਵੱਲੋਂ ਵੱਡੀ ਗਿਣਤੀ ਵਿੱਚ ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਮੱਥਾ ਟੇਕਿਆ ਗਿਆ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਕਾਮਨਾ ਕੀਤੀ ਗਈ। ਮੰਦਿਰ ਲਾਲ ਭਵਨ ਵਿਖੇ ਹੋਣ ਵਾਲੇ ਸਮਾਗਮ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਮਨਾਏ ਜਾ ਰਹੇ ਹਨ। ਸਵੇਰੇ ਗਿਆਰਾਂ ਵਜੇ ਦੇ ਕਰੀਬ ਦੁਰਗਾ ਸਤੁਤੀ ਦੇ ਪਾਠ ਕੀਤੇ ਜਾ ਰਹੇ ਹਨ ਅਤੇ ਸ਼ਾਮ ਨੂੰ ਭਜਨ ਮੰਡਲੀਆਂ ਵੱਲੋਂ ਮਹਾਮਾਈ ਦਾ ਗੁਣਗਾਨ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਹੀ ਵਿਕਰਮੀ ਸੰਮਤ ਇਸ ਦਿਹਾੜਾ ਵੀ ਪਹਿਲੇ ਨਵਰਾਤਰੇ ਦੇ ਦਿਨ ਮਨਾਇਆ ਗਿਆ ਅਤੇ ਮਹੰਤ ਦੇਵੀਦਾਸ ਨੇ ਵਿਕਰਮੀ ਸੰਮਤ ਦੀ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਅਤੇ ਇਸ ਮੌਕੇ ਵੱਡੀ ਗਿਣਤੀ ਵਿੱਚ ਬਾਜ਼ਾਰਾਂ ਵਿੱਚ ਵੀ ਰੌਣਕਾਂ ਲੱਗੀਆਂ ਅਤੇ ਲੋਕਾਂ ਨੇ ਨਵਰਾਤਰਿਆਂ ਦੇ ਸੰਬੰਧ ਵਿੱਚ ਖਰੀਦਦਾਰੀ ਕੀਤੀ।
ਮਾਤਾ ਜੀ ਦੀ ਕਿਰਪਾ ਨਾਲ ਅੱਜ ਨਵਾਂ ਸੰਬਤ ਹੈ। ਸੋ ਮਾਤਾ ਜੀ ਦੇ ਦਰਬਾਰ 'ਚ ਅੱਜ ਨਰਾਤੇ ਵੀ ਸ਼ੁਰੂ ਹੋ ਗਏ ਹੈ। ਹੁਣ ਸਾਰਾ ਦਿਨ ਦੁਰਗਾ ਸਤੁਤੀ ਦਾ ਪਾਠ ਹੋਏਗਾ। ਇਸ ਤੋਂ ਬਾਅਦ ਸਪਤਸ਼ਤੀ ਪਾਠ ਹੋਰ ਹੋਣਗੇ ਔਰ ਦੁਪਹਿਰੇ ਸੁੰਦਰਕਾਂਡ ਦਾ ਪਾਠ ਹੋਏਗਾ। ਰਾਤ ਨੂੰ ਕੀਰਤਨ ਹੈ, ਸ਼ਾਮ ਕੋ ਹੋਏਗਾ। ਉਸ ਤੋਂ ਬਾਅਦ ਰਾਤ ਦਸ ਵਜੇ ਪੱਕਾ ਭਜਨ ਹੋਏਗਾ, ਨਰਾਤੇ ਦਾ ਪਾਠ ਹੁੰਦਾ ਹੈ। ਮਹਾਰਾਣੀ ਕਿਰਪਾ ਕਰੇ। ਅੱਜ ਜਿਹੜਾ ਸੰਬਤ ਹੈ ਦੋ ਹਜ਼ਾਰ ਬਿਆਸੀ ਹੈ। ਰਾਜਾ ਜਿਹੜਾ ਸੂਰਜ ਹੈ, ਮੰਤਰੀ ਵੀ ਸੂਰਜ ਹੈ। ਸੋ ਮਹਾਰਾਣੀ ਸਾਰਿਆਂ ਤੇ ਕਿਰਪਾ ਕਰੇ। ਧੋਬੀ ਦੇ ਘਰ ਦਾ ਵਾਸ ਹੋਏਗਾ, ਸਭ ਸੁੱਖ ਸ਼ਾਂਤੀ। ਧੋਬੀ ਤੁਹਾਨੂੰ ਪਤਾ ਹੀ ਹੈ, ਠੰਡ ਵੀ ਮੰਗਦਾ, ਧੁੱਪ ਵੀ ਮੰਗਦਾ, ਪਾਣੀ ਵੀ ਮੰਗਦਾ, ਸਭ ਉਹਨੂੰ ਚਾਹੀਦਾ ਹੁੰਦਾ। ਸੋ ਮਹਾਰਾਜ ਕਿਰਪਾ ਕਰੇ ਸਾਰਿਆਂ ਤੇ, ਬੜਾ ਅੱਛਾ ਸੰਬਤ ਚੜ੍ਹੇ।
सम्मत का वास धोबी के यहाँ, सम्मत का वाहन घोड़ा, रोहिणी का निवास समंदर पर। परम पूज्य माता लाल देवी रानी का बाग मॉडल टाउन माता मंदिर में नवरात्रि, चैत्र नवरात्रि बड़ी धूमधाम से मनाए जाते हैं। लोग दूर दूर से आते हैं, मन्नतें मांगते हैं, अपनी मुरादें पूरी करते हैं, झोलियां भर कर के ले जाते हैं। परम पूज्य माता लाल देवी मॉडल टाउन माता मंदिर रानी का बाग, ये तपोभूमि है। माता जी ने बड़ा तप किया है और जो यहाँ आता है वो मुठिया मुरादें पाता है और झोलियां भर के ले जाता है।
ਇਹ ਨਵਰਾਤਰੇ ਸ਼ੁਰੂ ਹੋ ਰਿਹਾ। ਅੱਜ ਤੋਂ ਹਾਂ ਸਾਡੇ ਹਿੰਦੂਆਂ ਦਾ ਨਵਾਂ ਸਾਲ ਸ਼ੁਰੂ ਹੋਇਆ ਜੇ ਤੇ ਅੱਜ ਤੋਂ ਹੀ ਸ੍ਰਿਸ਼ਟੀ ਦਾ ਨਿਰਮਾਣ ਹੋਇਆ ਸੀ। ਅੱਜ ਆਪਾਂ ਮਾਤਾ ਲਾਲ ਦੇਵੀ ਜੀ ਦੇ ਪ- ਪ੍ਰਥਮ ਨਵਰਾਤਰੇ ਮਾਤਾ ਸ਼ੈਲਪੁੱਤਰੀ ਦੇ ਰੂਪ 'ਚ ਮਨਾਉਣ ਆਏ ਹਾਂ। ਇਹ ਖੇਤਰੀ ਸਾਡੇ ਹਿੰਦੂਆਂ ਵਾਸਤੇ ਸ਼ੁਭ ਤਿਉਹਾਰ ਮੰਨਿਆ ਜਾਂਦਾ ਹੈ। ਇਹਦੇ ਨਾਲ ਹੀ ਘਰ ਦੀ ਬਰਕਤ ਪੈਂਦੀ ਹੈਗੀ ਹੈ।
ਅਸੀਂ ਮੱਥਾ ਟੇਕ ਕੇ ਨਾ ਆਏ, ਨਾਲੇ ਮਾਤਾ ਜੀ ਦੇ ਅੱਗੇ ਪਾਠ ਬਹਿ ਕੇ ਕਰਾਂਗੇ। ਮਾਤਾ ਜੀ ਦੇ ਹਰ ਸਾਲ ਇੱਦਾਂ ਨਰਾਤੇ ਬਹੁਤ ਵਧੀਆ ਆਉਂਦੇ ਆ। ਇਹੋ ਕਹੀਦਾ ਤੰਦਰੁਸਤੀ ਦਾ ਦਾਨ ਬਖਸ਼ੋ, ਘਰ 'ਚ ਖੁਸ਼ਹਾਲੀ ਬਖਸ਼ੋ, ਬੱਚਿਆਂ ਤੇ ਕਿਰਪਾ ਕਰੋ। ਮਾਤਾ ਜੀ ਸਭ ਕੁਝ ਦਿੰਦੇ ਨੇ।
ਤੀਹ ਮਾਰਚ ਤੋਂ ਮਹਾਰਾਣੀ ਦੇ ਨਵਰਾਤਰੇ ਸ਼ੁਰੂ ਹੋ ਚੁੱਕੇ ਹਨ ਅਤੇ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਮੰਦਿਰ ਮਾਡਲ ਟਾਊਨ ਦੀਆਂ ਮਾਤਾ ਲਾਲ ਦੇਵੀ ਦੀਆਂ ਹਨ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। ਅਤੇ ਇਸ ਮੌਕੇ ਮਹੰਤ ਦੇਵੀ ਦਾਸ ਨੇ ਦੱਸਿਆ ਕਿ ਜਿਹੜਾ ਵਿਕਰਮ ਸੰਮਤ ਹੈ ਉਹ ਵੀ ਚੜ੍ਹ ਗਿਆ ਹੈ ਅਤੇ ਉਹਨਾਂ ਨੇ ਵੀ ਸਮੂਹ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈਆਂ ਦਿੱਤੀਆਂ। Amritsar Fastway khabarnama ਲਈ ਕੈਮਰਾਮੈਨ ਰਮਨ ਕੁਮਾਰ ਦੇ ਨਾਲ ਰਕੇਸ਼ ਕੁਮਾਰ।